ਪੁਲਿਸ ਥਾਣਾ ਘੁਮਾਣ ਨੂੰ ਮਿਲੀ ਵੱਡੀ ਸਫਲਤਾ, 35 ਗ੍ਰਾਮ ਹੈਰੋਇਨ, ਡਰੱਗ ਮਨੀ ਅਤੇ ਕਾਰ ਸਮੇਤ ਦੋ ਨੌਜਵਾਨ ਕਾਬੂ। ਮਾਨਯੋਗ ਐਸਐਸਪੀ ਬਟਾਲਾ ਸ੍ਰੀ ਸੁਹੇਲ ਕਾਸਿਮ ਮੀਰ ਆਈਪੀਐਸ ਦੀਆਂ ਸਖਤ ਹਦਾਇਤਾਂ ਅਤੇ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਹਰਕ੍ਰਿਸ਼ਨ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਦੋ ਨੌਜਵਾਨਾਂ ਨੂੰ 35 ਗ੍ਰਾਮ ਹੈਰੋਇਨ, 36,800 ਰੁਪਏ ਡਰੱਗ ਮਨੀ ਅਤੇ BMW ਕਾਰ ਸਮੇਤ ਕਾਬੂ ਕੀਤਾ ਗਿਆ। ਇਸ ਸੰਬੰਧੀ ਮੀਡੀਏ ਨੂੰ ਜਾਣਕਾਰੀ ਦਿੰਦਿਆਂ ਪੁਲਿਸ ਥਾਣਾ ਘੁਮਾਣ ਦੇ ਐਸਐਚਓ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਸਮੇਤ ਥਾਣਾ ਘੁਮਾਣ ਤੋਂ ਭਗਤੂਪੁਰ, ਪੰਡੋਰੀ, ਸਿੱਧਵਾਂ ਕਲਾਂ, ਸੰਧਵਾਂ ਖੁਰਦ ਆਦਿ ਪਿੰਡਾਂ ਨੂੰ ਗਸ਼ਤ ਕਰਨ ਜਾ ਰਹੇ ਸਨ ਕਿ ਜਦੋਂ ਪੁਲਿਸ ਪਾਰਟੀ ਪਿੰਡ ਸੰਧਵਾਂ ਕੋਲ ਪਹੁੰਚੀ ਤਾਂ ਸੰਧਵਾਂ ਸਾਈਡ ਵੱਲੋਂ ਇੱਕ ਕਾਲੇ ਰੰਗ ਦੀ BMW ਗੱਡੀ ਆਉਂਦੀ ਦਿਖਾਈ ਦਿੱਤੀ, ਜਿਸ ਵਿੱਚ ਦੋ ਮੋਨੇ ਵਿਅਕਤੀ ਸਵਾਰ ਸਨ। ਜਦੋਂ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਇੱਕ ਲਿਫਾਫੇ ਨੂੰ ਥੱਲੇ ਸੁੱਟਦਿਆਂ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕਰ ਲਿਆ। ਜਦ ਲਿਫਾਫੇ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚੋਂ 35 ਗ੍ਰਾਮ ਹੈਰੋਇਨ ਬਰਾਮਦ ਹੋਈ। ਜਿਨ੍ਹਾਂ ਨੇ ਆਪਣਾ ਨਾਂ ਗੁਰਮੀਤ ਸਿੰਘ ਉਰਫ ਨਿੱਕਾ ਪੁੱਤਰ ਜਰਨੈਲ ਸਿੰਘ ਵਾਸੀ ਭੋਮਾ ਅਤੇ ਗੁਰਪਾਲ ਸਿੰਘ ਉਰਫ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤੂਪੁਰ ਦੱਸਿਆ। ਉਹਨਾਂ ਦੱਸਿਆ ਕਿ ਇਨ੍ਹਾਂ ਕੋਲੋਂ 36,800 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ। ਉਹਨਾਂ ਕਿਹਾ ਕਿ ਜਿਹੜਾ ਗੋਰਾ ਭਗਤੂਪੁਰ, ਉਸ ਵਿਰੁੱਧ ਚਾਰ ਐਫਆਈਆਰ ਪਹਿਲਾਂ ਵੀ ਦਰਜ ਹਨ। ਉਹਨਾਂ ਕਿਹਾ ਕਿ ਇਨ੍ਹਾਂ ਨੂੰ ਰਿਮਾਂਡ ਤੇ ਲਿਆ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਆਖਿਆ ਕਿ ਨਸ਼ਿਆਂ ਦੇ ਸੁਦਾਗਰਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਇਨ੍ਹਾਂ ਨੂੰ ਰਿਮਾਂਡ ਤੇ ਲਿਆ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। ਉਹਨਾਂ ਆਖਿਆ ਕਿ ਨਸ਼ਿਆਂ ਦੇ ਸੁਦਾਗਰਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। FAST NEWS 24 TV channel Gurdaspur ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਹਾਂਜੀ ਸਰ, ਇਹ ਜਿਹੜੇ ਅੱਜ ਦੋਸ਼ੀ ਫੜੇ ਨੇ, ਇਹ ਕਿੱਥੋਂ ਕਿੱਥੋਂ ਦੇ ਨੇ ਤੇ ਇਹ ਕਿੰਨਾ ਕਿੰਨਾ ਕੁ ਜਿਹੜਾ ਚਿੱਟਾ ਫੜਿਆ ਗਿਆ?
ਇਹ ਕੱਲ ਏਐਸਆਈ ਸਵਰਨ ਸਿੰਘ ਥਾਣਾ ਘੁਮਾਣ ਵੱਲੋਂ ਦੌਰਾਨੇ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤੂਪੁਰ ਤੇ ਗੁਰਮੀਤ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਭੋਮਾ ਥਾਣਾ ਘੁਮਾਣ ਪਾਸਿਓਂ 35 ਗ੍ਰਾਮ ਹੈਰੋਇਨ ਬਰਾਮਦ ਕਰਕੇ, ਗੁਰਮੀਤ ਸਿੰਘ ਦੇ ਕੋਲ ਜਿਹੜੀ ਸੀ BMW ਗੱਡੀ ਸੀਗੀ, 36,800 ਰੁਪਈਆ ਡਰੱਗ ਮਨੀ ਬਰਾਮਦ ਹੋਈ ਆ ਨਾਲ ਤੇ FIR ਦਰਜ ਕੀਤੀ ਗਈ ਆ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਬੈਕਵਰਡ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ। ਜਿੱਥੋਂ ਇਹ ਲਿਆਉਂਦੇ ਨੇ, ਉਹਨਾਂ ਦੋਸ਼ੀਆਂ ਨੂੰ ਵੀ ਇਹਨਾਂ ਦੀ ਪੁੱਛਗਿੱਛ ਤੇ
ਇਹ ਸਰ ਜਿਹੜੇ ਜਿਹੜੇ ਦੋਵੇਂ ਦੋਸ਼ੀ ਫੜੇ, ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੀ?
ਨਾਮਜ਼ਦ ਕੀਤਾ ਜਾਵੇਗਾ।
ਇਹਨਾਂ ਦੇ ਪਹਿਲਾਂ ਮੁਕੱਦਮੇ ਦਰਜ ਆ?
ਜਿਹੜਾ ਭਗਤੂਪੁਰ ਵਾਲਾ ਗੁਰਮੀਤ ਸਿੰਘ ਆ, ਇਹ 'ਤੇ ਪਹਿਲਾਂ ਵੀ 4 ਮੁਕੱਦਮੇ ਦਰਜ ਨੇ ਐਕਸਾਈਜ਼ ਐਕਟ ਦੇ, ਤੇ ਇਹ ਮੁੜ ਕੇ ਆਪਣਾ ਜਦੋਂ ਪੁਲਿਸ ਨੇ ਸਖਤਾਈ ਕੀਤੀ ਤੇ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਹੀ ਚਲਾ ਗਿਆ, ਤੇ ਹੁਣ ਕਰੀਬ 3 ਕੁ ਮਹੀਨੇ ਤੋਂ ਫਿਰ ਆਇਆ ਸੀਗਾ ਤੇ ਫਿਰ ਇਹਨੇ ਆ ਭੂਮੇ ਵਾਲੇ ਨਾਲ ਰਲ ਕੇ ਉਹਦੇ ਕੋਲ ਹੈਰੋਇਨ ਲਿਆ ਕੇ ਤੇ ਸੇਲ ਦਾ ਅਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ।
ਇਹ ਕਿੰਨੇ ਕੁ ਚਿਰ ਤੋਂ ਕੰਮ ਕਰਦੇ ਸੀ ਜੀ?
ਜੇ ਆ ਭਗਤੂਪੁਰ ਵਾਲੇ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਇਹ ਇਸ ਧੰਦੇ ਵਿੱਚ ਰਿਹਾ ਹੈ, ਤਾਂ ਹੀ ਇੱਥੇ ਪਹਿਲਾਂ ਵੀ 4 FIRਾਂ ਦਰਜ ਨੇ ਤੇ ਭੂਮੇ ਵਾਲੇ ਤੇ ਜਿਹੜੀ ਅਜੇ ਪਹਿਲੀ FIR ਦਰਜ ਹੋਈ ਆ, ਇਹ ਮੇਨ ਇਹ ਦੋਸ਼ੀ ਹੈਗਾ, ਇਹਨੇ ਹੀ ਇਹਨੂੰ ਸੇਲ ਲਈ ਪਰਚੇਜ ਕਰਦਾ ਸੀ।
ਇਹ ਜਿਹੜੀ ਗੱਡੀ ਤੁਸੀਂ ਨਾਲ ਰਿਕਵਰ ਕੀਤੀ ਆ, ਇਹ ਕਾਗਜ਼ ਇਹਨਾਂ ਦੇ ਨਾਂ ਤੇ ਆ ਜਾਂ ਇਹ ਚੋਰੀ ਦੀ ਆ? ਇਹਦੀ ਤਫਤੀਸ਼ ਕਰ ਲਈ ਜੀ?
ਗੱਡੀ ਜਿਹੜੀ ਆ ਫਿਲਹਾਲ ਮੁੱਢਲੀ ਤਫਤੀਸ਼ ਚੋਂ ਇਹਦੀ ਨੇ ਭੂਮੇ ਵਾਲੇ ਮੁੰਡੇ ਦੀ ਆ, ਇਹ ਡਿਲੀਵਰੀ ਦਾ ਵੀ ਕੰਮ ਕਰਦਾ ਸੀਗਾ। ਬਾਕੀ ਆਪਾਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ। ਗੱਡੀ ਫਿਲਹਾਲ ਇਹਦੀ ਆ, ਇਹਦਾ ਮਾਲਕ ਹੈ।